ਮੇਰੀ ਗੱਲ ਸੁਣੋ ਇੱਕ ਅੱਧਾ 버ਗਰ ਮੇਰੀ ਭੈਣ ਐ ਇਹਨੂੰ ਵੀ ਖਵਾ ਦਿਆ ਕਰੋ ਤੈਨੂੰ ਕਹਿੰਦੇ ਆ ਪਿਛਲੀ ਨੂੰ ਓਏ ਇੱਕ ਅੱਧਾ 버ਗਰ ਇਹਨੂੰ ਵੀ ਖਵਾ ਦਿਆ ਕਰੋ ਓ ਇਹਨੂੰ ਤਾਂ ਖਵਾ ਦੇ ਐਡੀ ਸਾਰੀ ਸੇ ਤੂੰ ਲੈ ਗਈਆਂ ਪਹਿਲਾਂ ਉਹ ਤੋਂ 버ਗਰ ਖਾਇਆ ਕਰ ਮੇਰੀ ਭੈਣ ਹੈ ਬਿਲਿੰਗ ਹੋ ਗਈ ਆ ਕਿਹੜੇ 버ਗਰ ਦੀ ਓਏ ਏਡੀ ਸੇਦ ਬਣਾਈ ਆ ਉਹਨੇ ਇੱਕ 버ਗਰ ਤੈਨੂੰ ਦੇ ਦਊਗੀ ਤੇ ਘਟਜੂ ਕੁਛ ਬਾਏ ਐਦਾਂ ਕਰ ਦੋ ਐਦਾਂ ਚੱਗਾ ਫਿਰ ਮੈਂ ਚੱਲਿਆ ਫਿਰ ਬਾਏ ਸਮਾਈਲ ਕਰ ਸਮਾਈਲ ਮੇਰੀ ਗੱਲ ਸੁਣੋ ਇੱਕ ਅੱਧਾ 버ਗਰ ਮੇਰੀ ਭੈਣ ਐ ਇਹਨੂੰ ਵੀ ਖਵਾ ਦਿਆ ਕਰ ਤੈਨੂੰ ਕਹਿੰਦੇ ਆ ਪਿਛਲੀ ਨੂੰ ਓਏ ਇੱਕ ਅੱਧਾ 버ਗਰ ਇਹਨੂੰ ਵੀ ਖਵਾ ਦਿਆ ਕਰੋ ਉਹ ਇਹਨੂੰ ਤਾਂ ਗਵਾ ਦੇ ਐਡੀ ਸਾਰੀ ਸੇਹ ਤੂੰ ਲੈ ਗਈਆਂ ਪਹਿਲਾਂ ਉਹ ਤੋਂ 버거 ਖਾਇਆ ਕਰ ਮੇਰੀ ਭੈਣ ਹੈ ਬਿਲਿੰਗ ਹੋ ਗਈ ਆ ਮੇਰੇ ਤੇ ਕੋਣ ਕਰਾਏਗਾ ਕਿਹੜੇ 버거 ਦੀ ਉਹ ਐਡੀ ਸੇਹਤ ਬਣਾਈ ਆ ਉਹਨੇ ਇੱਕ 버거 ਤੈਨੂੰ ਦੇ ਦਊਗੀ ਤੇ ਘਟਜੂ ਕੁਛ ਬਾਏ ਐਦਾਂ ਕਰ ਦੋ ਐਦਾਂ ਚੱਗਾ ਫਿਰ ਮੈਂ ਚੱਲਿਆ ਫਿਰ ਬਾਏ